Punjab ਵਿੱਚ ਪੈ ਰਿਹਾ ਭਾਰੀ ਮੀਂਹ ਆਮ ਲੋਕਾਂ ਦੇ ਲਈ ਵੱਡੀ ਪਰੇਸ਼ਾਨੀ ਬਣ ਗਿਆ। ਸਰਹੱਦੀ ਏਰੀਏ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਤੋਂ ਬਾਅਦ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਤਸਵੀਰਾਂ ਸੁਜਾਨਪੁਰ ਦੀਆਂ ਨੇ। ਪਠਾਨਕੋਟ ਦੇ ਨਾਲ ਲੱਗਦੇ ਸੁਜਾਨਪੁਰ ਦੇ ਵਿੱਚ ਮੀਂਹ ਤੋਂ ਬਾਅਦ ਹਾਲਾਤ ਇੰਨੇ ਜ਼ਿਆਦਾ ਬੱਤਰ ਹੋ ਗਏ ਕਿ ਓਵਰਫਲੋ ਹੋਣ ਤੋਂ ਬਾਅਦ ਨਹਿਰ ਦਾ ਪਾਣੀ ਸੜਕਾਂ ਤੇ ਆ ਗਿਆ। ਰਾਵੀ ਰ- ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਸੁਜਾਨਪੁਰ ਦੇ ਵਿੱਚੋਂ ਲੰਘਦੀ ਨਹਿਰ ਯੂ ਵੀ ਡੀ ਸੀ ਭਾਰੀ ਉਫਾਨ ਤੇ ਹੈ, ਜਿਸ ਕਾਰਨ ਸੁਜਾਨਪੁਰ ਦੇ ਪੁਲ ਨੰਬਰ ਚਾਰ ਤੇ ਪੰਜ ਨੇੜੇ ਨਹਿਰ ਦਾ ਪਾਣੀ ਬਾਹਰ ਆ ਗਿਆ ਹੈ ਤੇ ਲੋਕ ਨੈਸ਼ਨਲ ਹਾਈਵੇ ਤੇ ਪਾਣੀ ਵਿੱਚ ਫਸ ਗਏ, ਕਿਉਂਕਿ ਨੈਸ਼ਨਲ ਹਾਈਵੇ ਪਾਣੀ ਨਾਲ ਭਰ ਗਿਆ ਤੇ ਲੋਕਾਂ ਦੇ ਘਰਾਂ ਤੇ ਆਲੇ ਦੁਆਲੇ ਦੀਆਂ ਸੜਕਾਂ, ਦੁਕਾਨਾਂ ਵਿੱਚ ਪਾਣੀ ਜਾ ਵੜਿਆ। ਪਾਣੀ ਦਾ ਪੱਧਰ ਇੰਨਾ ਜ਼ਿਆਦਾ ਹੈ ਕਿ ਲੋਕਾਂ ਦੇ ਘਰਾਂ ਦੇ ਅੰਦਰ ਲੋਕ ਫਸ ਗਏ ਤੇ ਪੁਲਿਸ ਟੀਮ ਵੱਲੋਂ ਲੋਕਾਂ ਨੂੰ ਘਰ ਤੋਂ ਬਾਹਰ ਕੱਢਿਆ ਗਿਆ। ਇਸ ਵੇਲੇ ਐਨਡੀਆਰਐਫ ਦੀ ਟੀਮ ਪਹੁੰਚੀ ਤੇ ਨੈਸ਼ਨਲ ਹਾਈਵੇ ਤੇ ਜਾਮ ਹੋਣ ਕਾਰਨ ਜੰਮੂ ਯਾਤਰੀ ਵੀ ਰਸਤੇ ਵਿੱਚ ਫਸ ਗਏ ਨੇ ਤੇ ਪੈਦਲ ਹੀ ਜਾ ਰਹੇ ਨੇ। Punjab ਵਿੱਚ ਪੈ ਰਿਹਾ ਭਾਰੀ ਮੀਂਹ ਆਮ ਲੋਕਾਂ ਦੇ ਲਈ ਵੱਡੀ ਪਰੇਸ਼ਾਨੀ ਬਣ ਗਿਆ। ਸਰਹੱਦੀ ਏਰੀਏ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਤੋਂ ਬਾਅਦ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਤਸਵੀਰਾਂ ਸੁਜਾਨਪੁਰ ਦੀਆਂ ਨੇ। ਪਠਾਨਕੋਟ ਦੇ ਨਾਲ ਲੱਗਦੇ ਸੁਜਾਨਪੁਰ ਦੇ ਵਿੱਚ ਮੀਂਹ ਤੋਂ ਬਾਅਦ ਹਾਲਾਤ ਇੰਨੇ ਜ਼ਿਆਦਾ ਬੱਤਰ ਹੋ ਗਏ ਕਿ ਓਵਰਫਲੋ ਹੋਣ ਤੋਂ ਬਾਅਦ ਨਹਿਰ ਦਾ ਪਾਣੀ ਸੜਕਾਂ ਤੇ ਆ ਗਿਆ। ਰਾਵੀ ਰ- ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਸੁਜਾਨਪੁਰ ਦੇ ਵਿੱਚੋਂ ਲੰਘਦੀ ਨਹਿਰ ਯੂ ਵੀ ਡੀ ਸੀ ਭਾਰੀ ਉਫਾਨ ਤੇ ਹੈ, ਜਿਸ ਕਾਰਨ ਸੁਜਾਨਪੁਰ ਦੇ ਪੁਲ ਨੰਬਰ ਚਾਰ ਤੇ ਪੰਜ ਨੇੜੇ ਨਹਿਰ ਦਾ ਪਾਣੀ ਬਾਹਰ ਆ ਗਿਆ ਹੈ ਤੇ ਲੋਕ ਨੈਸ਼ਨਲ ਹਾਈਵੇ ਤੇ ਪਾਣੀ ਵਿੱਚ ਫਸ ਗਏ, ਕਿਉਂਕਿ ਨੈਸ਼ਨਲ ਹਾਈਵੇ ਪਾਣੀ ਨਾਲ ਭਰ ਗਿਆ ਤੇ ਲੋਕਾਂ ਦੇ ਘਰਾਂ ਤੇ ਆਲੇ ਦੁਆਲੇ ਦੀਆਂ ਸੜਕਾਂ, ਦੁਕਾਨਾਂ ਵਿੱਚ ਪਾਣੀ ਜਾ ਵੜਿਆ। ਪਾਣੀ ਦਾ ਪੱਧਰ ਇੰਨਾ ਜ਼ਿਆਦਾ ਹੈ ਕਿ ਲੋਕਾਂ ਦੇ ਘਰਾਂ ਦੇ ਅੰਦਰ ਲੋਕ ਫਸ ਗਏ ਤੇ ਪੁਲਿਸ ਟੀਮ ਵੱਲੋਂ ਲੋਕਾਂ ਨੂੰ ਘਰ ਤੋਂ ਬਾਹਰ ਕੱਢਿਆ ਗਿਆ। ਇਸ ਵੇਲੇ ਐਨਡੀਆਰਐਫ ਦੀ ਟੀਮ ਪਹੁੰਚੀ ਤੇ ਨੈਸ਼ਨਲ ਹਾਈਵੇ ਤੇ ਜਾਮ ਹੋਣ ਕਾਰਨ ਜੰਮੂ ਯਾਤਰੀ ਵੀ ਰਸਤੇ ਵਿੱਚ ਫਸ ਗਏ ਨੇ ਤੇ ਪੈਦਲ ਹੀ ਜਾ ਰਹੇ ਨੇ। Punjab ਵਿੱਚ ਪੈ ਰਿਹਾ ਭਾਰੀ ਮੀਂਹ ਆਮ ਲੋਕਾਂ ਦੇ ਲਈ ਵੱਡੀ ਪਰੇਸ਼ਾਨੀ ਬਣ ਗਿਆ। ਸਰਹੱਦੀ ਏਰੀਏ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਤੋਂ ਬਾਅਦ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਤਸਵੀਰਾਂ ਸੁਜਾਨਪੁਰ ਦੀਆਂ ਨੇ। ਪਠਾਨਕੋਟ ਦੇ ਨਾਲ ਲੱਗਦੇ ਸੁਜਾਨਪੁਰ ਦੇ ਵਿੱਚ ਮੀਂਹ ਤੋਂ ਬਾਅਦ ਹਾਲਾਤ ਇੰਨੇ ਜ਼ਿਆਦਾ ਬੱਤਰ ਹੋ ਗਏ ਕਿ ਓਵਰਫਲੋ ਹੋਣ ਤੋਂ ਬਾਅਦ ਨਹਿਰ ਦਾ ਪਾਣੀ ਸੜਕਾਂ ਤੇ ਆ ਗਿਆ। ਰਾਵੀ ਰ- ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਸੁਜਾਨਪੁਰ ਦੇ ਵਿੱਚੋਂ ਲੰਘਦੀ ਨਹਿਰ ਯੂ ਵੀ ਡੀ ਸੀ ਭਾਰੀ ਉਫਾਨ ਤੇ ਹੈ, ਜਿਸ ਕਾਰਨ ਸੁਜਾਨਪੁਰ ਦੇ ਪੁਲ ਨੰਬਰ ਚਾਰ ਤੇ ਪੰਜ ਨੇੜੇ ਨਹਿਰ ਦਾ ਪਾਣੀ ਬਾਹਰ ਆ ਗਿਆ ਹੈ ਤੇ ਲੋਕ ਨੈਸ਼ਨਲ ਹਾਈਵੇ ਤੇ ਪਾਣੀ ਵਿੱਚ ਫਸ ਗਏ, ਕਿਉਂਕਿ ਨੈਸ਼ਨਲ ਹਾਈਵੇ ਪਾਣੀ ਨਾਲ ਭਰ ਗਿਆ ਤੇ ਲੋਕਾਂ ਦੇ ਘਰਾਂ ਤੇ ਆਲੇ ਦੁਆਲੇ ਦੀਆਂ ਸੜਕਾਂ, ਦੁਕਾਨਾਂ ਵਿੱਚ ਪਾਣੀ ਜਾ ਵੜਿਆ। ਪਾਣੀ ਦਾ ਪੱਧਰ ਇੰਨਾ ਜ਼ਿਆਦਾ ਹੈ ਕਿ ਲੋਕਾਂ ਦੇ ਘਰਾਂ ਦੇ ਅੰਦਰ ਲੋਕ ਫਸ ਗਏ ਤੇ ਪੁਲਿਸ ਟੀਮ ਵੱਲੋਂ ਲੋਕਾਂ ਨੂੰ ਘਰ ਤੋਂ ਬਾਹਰ ਕੱਢਿਆ ਗਿਆ। ਇਸ ਵੇਲੇ ਐਨਡੀਆਰਐਫ ਦੀ ਟੀਮ ਪਹੁੰਚੀ ਤੇ ਨੈਸ਼ਨਲ ਹਾਈਵੇ ਤੇ ਜਾਮ ਹੋਣ ਕਾਰਨ ਜੰਮੂ ਯਾਤਰੀ ਵੀ ਰਸਤੇ ਵਿੱਚ ਫਸ ਗਏ ਨੇ ਤੇ ਪੈਦਲ ਹੀ ਜਾ ਰਹੇ ਨੇ।